ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਆਪਾਂ ਵੀ ਠੀਕ ਠਾਕ ਆ ਵੀ। ਹੋਰ ਸੁਣਾਓ, ਸਾਰੇ ਕਿਵੇਂ ਹੋ? ਠੀਕ ਹੋ? ਚਲੋ, ਸਾਰੇ ਠੀਕ ਹੀ ਚਾਹੀਦੇ ਆ। ਤੇ ਆਪਾਂ ਫੇਰ ਮਿਲੇ ਅੱਜ ਤੁਹਾਡੇ ਲਈ ਇੱਕ ਛੋਟੀ ਜਿਹੀ ਵੀਡੀਓ ਲੈ ਕੇ। ਤੇ ਅੱਜ ਹੈਗਾ ਇੱਕ ਨਵਾਂ ਸਾਲ। ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ, ਠੀਕ ਆ। ਉਮੀਦ ਕਰਦੇ ਆ ਵੀ ਸਾਰੇ ਵਧੀਆ ਹੋਣਗੇ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਆ ਕਿ ਸਾਰਿਆਂ ਲਈ ਜਿਹੜਾ ਨਵਾਂ ਸਾਲ ਆ ਉਹ ਖੁਸ਼ੀਆਂ ਲੈ ਕੇ ਆਵੇ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੇ ਆ ਜਿਹੜੇ ਵੀ ਕੋਈ ਮੁਸੀਬਤਾਂ, ਦੁੱਖ ਆ, ਸਾਰੇ ਕੱਟੇ ਜਾਣ ਤੇ ਨਵਾਂ ਸਾਲ ਆ ਜਿਹੜਾ ਸਾਰਿਆਂ ਲਈ ਵਧੀਆ ਦਾ ਹੋਵੇ, ਠੀਕ ਆ। ਤੇ ਅੱਜ ਆਪਾਂ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਏ ਆ, ਜਿਹੜੀ ਕਿ ਇੱਕ ਕਿਸੇ ਭੈਣ ਦੇ ਕਮੈਂਟ ਤੇ ਆ। ਇੱਕ ਭੈਣ ਨੇ ਕਮੈਂਟ ਕੀਤਾ ਸੀ ਵੀ ਜਿਹੜਾ ਵੀ ਤੁਸੀਂ ਨਾਈਟ ਨੂੰ ਆਪਦਾ ਜੋ ਵੀ ਮਤਲਬ ਕਿਹੜਾ ਕਿਹੜਾ ਵੀਕ 'ਚ ਕਰਦੇ ਹੋ ਮਸਾਜ ਵਗੈਰਾ, ਕਾਹਦੇ ਨਾਲ ਕਰਦੇ ਹੋ, ਉਹ ਪੂਰਾ ਆਪਦਾ ਸ਼ੇਅਰ ਕਰਿਓ ਰੁਟੀਨ, ਠੀਕ ਆ। ਤੇ ਆਪਾਂ ਉਹ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜਿਹੜੀਆਂ ਜਿਹੜੀਆਂ ਚੀਜ਼ਾਂ ਆਪਾਂ ਨਾਈਟ ਨੂੰ ਫੇਸ ਤੇ ਲਗਾਉਂਦੇ ਆ। ਤੇ ਉਹ ਜਿਹੜੀਆਂ ਚੀਜ਼ਾਂ ਆਪਾਂ ਤੁਹਾਨੂੰ ਉਹ ਸਾਰੀਆਂ ਦੱਸ ਦਾਂਗੇ ਅੱਜ। ਸਭ ਤੋਂ ਪਹਿਲੇ ਨੰਬਰ ਤੇ ਤਾਂ ਹੈਗਾ ਆਹ ਕੋਕੋਨਟ ਆਇਲ, ਠੀਕ ਆ। ਬਹੁਤ ਜ਼ਿਆਦਾ ਵਧੀਆ ਚੀਜ਼ ਆ ਇਹ। ਇਹਦੀ ਮਸਾਜ ਆ ਜਿਹੜੀ, ਮੈਂ ਕਹਿਣੀ ਆ ਵੀ ਕਿਸੇ ਵੀ ਤਰ੍ਹਾਂ ਦਾ ਦਾਗ ਆ, ਕੋਈ ਵੀ ਕੁਛ ਵੀ ਆ, ਕੋਈ ਤੁਹਾਡੇ ਫੇਸ ਤੇ ਨਹੀਂ ਰਹੂਗਾ, ਠੀਕ ਆ। ਇਹ ਤੁਸੀਂ ਇਕੱਲਾ ਵੀ ਲਗਾ ਸਕਦੇ ਆ। ਇਹਦੇ ਵਿੱਚ ਤੁਸੀਂ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ, ਜਿਵੇਂ ਇੱਕ ਤਾਂ ਉਹ ਮਤਲਬ ਕੋਕੋਨਟ ਆਇਲ ਤੇ ਇੱਕ ਹੈਗੀ ਆ ਵੈਸਲੀਨ, ਉਹ ਸੌਰੀ, ਠੀਕ ਆ। ਇਹ ਛੋਟੀ ਜਿਹੀ ਵੈਸਲੀਨ ਕੰਮ ਦੀ ਬਹੁਤ ਆ। ਜੇ ਤੁਸੀਂ ਇਹਨੂੰ ਨਾਈਟ ਨੂੰ ਵਰਤਣਾ ਸ਼ੁਰੂ ਕਰਤਾ, ਤੁਹਾਨੂੰ ਆਪਦੀ ਸਕਿਨ 'ਚ ਚੇਂਜ ਇੰਨੇ ਕੁ ਜ਼ਿਆਦਾ ਨਜ਼ਰ ਆਉਣਗੇ, ਤੁਸੀਂ ਯਕੀਨ ਨਹੀਂ ਮੰਨੋਗੇ ਵੀ ਇੰਨਾ ਜ਼ਿਆਦਾ ਫਰਕ ਨਜ਼ਰ ਆਊਗਾ ਤੁਹਾਡੀ ਸਕਿਨ 'ਚ, ਠੀਕ ਆ। ਆਹ ਦੇਖੋ, ਇਹ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਆਪਾਂ ਇੱਕ ਦਿਨ ਤਾਂ ਇਹ ਲਗਾਉਣਾ, ਠੀਕ ਆ। ਤੇ ਇੱਕ ਦਿਨ ਆਪਾਂ ਲਗਾਉਣਾ ਹੈਗਾ, ਆ ਹੈਗੀ ਆਪਣੇ ਕੋਲੇ ਗ੍ਰੇਸਲੀਨ, ਇਹਦੇ ਵਿੱਚ ਆਪਾਂ ਲੈਣੀ ਆ ਐਲੋਵੀਰਾ ਜੈਲ, ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ, ਠੀਕ ਆ। 2 ਮਿੰਟ, ਠੀਕ ਆ। ਤੇ ਦੂਸਰੇ ਨੰਬਰ ਤੇ ਹੈਗੀ, ਇੱਕ ਮਿੰਟ, ਕੈਮਰਾ ਸਹੀ ਨਹੀਂ ਹੈਗਾ। ਤੇ ਇੱਕ ਆਪਣੇ ਕੋਲੇ ਤੁਹਾਨੂੰ ਦੱਸਿਆ ਵੀ ਇਹ ਗ੍ਰੈਸਲੀਨ ਤੇ ਐਲੋਵੀਰਾ ਜੈਲ ਦੋਨਾਂ ਨੂੰ ਮਿਕਸ ਕਰਕੇ ਇੱਕ ਦਿਨ ਤੁਸੀਂ ਇਹ ਲਗਾਉਣਾ, ਇੱਕ ਦਿਨ ਤੁਸੀਂ ਇਹ ਲਗਾਉਣਾ, ਠੀਕ ਆ। ਹਫਤੇ 'ਚ 7 ਡੇਜ਼ ਹੁੰਦੇ ਆ, ਤਾਂ ਆਪਾਂ 2 ਦਿਨਾਂ ਦਾ ਤੁਹਾਨੂੰ ਦੱਸਤਾ ਵੀ 2 ਦਿਨ ਤੁਸੀਂ ਕਿਵੇਂ ਲਗਾਤਾਰ ਯੂਜ਼ ਕਰਦੇ ਰਹਿਣਾ ਇਹਨੂੰ। ਬਹੁਤ ਕੁਝ ਵੀ ਲਗਾਉਣ ਦੀ ਤੁਹਾਨੂੰ ਫੇਸ ਤੇ ਲੋੜ ਨਹੀਂ ਪੈਣੀ ਜੇ ਤੁਸੀਂ ਇਹਨਾਂ ਚੀਜ਼ਾਂ ਦੀ ਮਸਾਜ ਕਰਨੀ ਸ਼ੁਰੂ ਕਰ ਦਿਓਗੇ, ਠੀਕ ਆ। ਇੱਕ ਹੈਗਾ ਆਪਣੇ ਕੋਲੇ ਮਲੱਠੀ ਸੀਰਮ, ਆ ਦੇਖੋ, ਮੇਰਾ ਥੋੜਾ ਜਿਹਾ ਹੀ ਆ ਥੱਲੇ ਬਸ ਹੁਣ, ਠੀਕ ਆ। ਇੱਕ ਦਿਨ ਤੁਸੀਂ ਇਹ ਯੂਜ਼ ਕਰਨਾ। ਇਹਨੂੰ ਤਾਂ ਚਾਹੇ ਤੁਸੀਂ ਰੂਟੀਨ 'ਚ ਡੇ ਨੂੰ ਵੀ ਯੂਜ਼ ਕਰ ਸਕਦੇ। ਜਿਨ੍ਹਾਂ ਦੇ ਭੈਣਾਂ ਦੇ Pigmentation ਆ, ਛਾਈਆਂ ਪਈਆਂ ਵਾ, ਕਿਸੇ ਵੀ ਤਰ੍ਹਾਂ ਦੇ ਦਾਗ ਆ, ਉਹ ਚੀਜ਼ਾਂ ਜਿਹੜੀਆਂ ਇਹਦੇ ਨਾਲ ਰਿਮੂਵ ਹੋ ਜਾਂਦੀਆਂ। ਦੇਖੋ ਤੁਸੀਂ, ਠੀਕ ਆ। ਹੁਣ ਇਹ ਆਪਣਾ ਆ ਦੇਖੋ, ਠੀਕ ਆ, ਇਹਨੂੰ ਯੂਜ਼ ਕਰਨਾ।
ਤੇ ਇੱਕ ਆਪਣੇ ਕੋਲੇ ਤੁਸੀਂ ਇੱਕ ਦਿਨ ਕੀ ਕਰਨਾ ਹੈ, ਗਲੇਸਰੀਨ ਆਪਦੇ ਹੱਥ ਤੇ ਪਾ ਕੇ ਥੋੜਾ ਜਿਹਾ ਲੈਣਾ ਵਿੱਚ ਗੁਲਾਬ ਜਲ, ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਇਹ ਚੀਜ਼ ਜਿਹੜੀ ਕੀ ਆ ਫਿਰ ਤੋਂ ਸ਼ੁਰੂ ਕਰ ਦੇਣਾ। ਤੇ ਇੱਕ ਦਿਨ ਹੈਗਾ ਆਪਣੇ ਕੋਲੇ ਦੇਸੀ ਘਿਓ ਪਿਓਰ ਘਰ ਦਾ, ਠੀਕ ਆ, ਮਾਰਕੀਟ ਵਾਲਾ ਨਹੀਂ ਯੂਜ਼ ਕਰਨਾ ਤੁਸੀਂ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਜਦੋਂ ਵੀ ਤੁਸੀਂ ਫੇਸ ਤੇ ਯੂਜ਼ ਕਰਨਾ, ਚਾਹੇ ਤੁਸੀਂ ਥੋੜਾ ਕਿਸੇ ਤੋਂ ਲੈ ਲਓ, ਜੇ ਤੁਹਾਡੇ ਘਰੇ ਨਹੀਂ ਹੁੰਦਾ ਮਤਲਬ ਘਰ ਦਾ, ਤਾਂ ਤੁਸੀਂ ਕਿਸੇ ਤੋਂ ਲੈ ਕੇ ਸਪੈਸ਼ਲ ਆਪਦੀ ਫੇਸ ਵਾਸਤੇ ਰੱਖ ਲਓ, ਕਿਉਂਕਿ ਇਹ ਕੋਈ ਐਂ ਤਾਂ ਹੈ ਨਹੀਂ ਵੀ ਕਿਲੋ ਜਿਹੜਾ ਕਿ ਹਫ਼ਤੇ 'ਚ ਮੁੱਕ ਜੂ। ਇਹ ਤਾਂ ਇੰਨਾ ਸਾਰਾ ਮਤਲਬ ਅੱਧਾ ਕਿਲੋ ਪਾਈਆ ਤੁਸੀਂ ਲੈ ਲਓਗੇ ਤਾਂ ਤੁਹਾਡਾ ਕਿੰਨਾ ਟਾਈਮ ਲੰਘ ਜੂਗਾ ਤੇ ਨਾ ਹੀ ਇਹ ਖਰਾਬ ਹੁੰਦਾ, ਠੀਕ ਆ। ਜਿਹੜਾ ਘਰ ਦਾ ਹੋਵੇ, ਜਾਂ ਤਾਂ ਕੰਚ ਦੀ ਡੱਬੀ 'ਚ ਪਾ ਕੇ ਰੱਖੋ ਇਹਨੂੰ, ਪਲਾਸਟਿਕ ਦੀ 'ਚ ਕਦੇ ਵੀ ਨਾ ਰੱਖੋ, ਤੇ ਜਾਂ ਫਿਰ ਤੁਸੀਂ ਸਟੀਲ ਦੇ 'ਚ ਪਾ ਕੇ ਰੱਖਿਓ। ਇਹ ਚੀਜ਼ ਜਿਹੜਾ ਘਿਓ ਆ ਖਰਾਬ ਨਹੀਂ ਹੋਊਗਾ। ਪਲਾਸਟਿਕ ਦੇ 'ਚ ਨਾ ਪਾਇਓ, ਕਿਉਂਕਿ ਉਹਦੇ 'ਚ ਇਹ ਜਿਹੜੀਆਂ ਚੀਜ਼ਾਂ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਪਲਾਸਟਿਕ 'ਚ, ਇਸ ਕਰਕੇ। ਤਾਂ ਤੁਸੀਂ ਇਹਨਾਂ ਚੀਜ਼ਾਂ ਦੀ ਮਸਾਜ ਹੈ ਜਿਹੜੀ ਕਰਨੀ ਸ਼ੁਰੂ ਕਰੋ, ਠੀਕ ਆ। ਇਹਨੂੰ ਵੀ ਤੁਸੀਂ ਮਸਾਜ ਕਿਵੇਂ ਕਰਨੀ, ਹੁਣ ਆਪਾਂ ਇੱਕ ਚੀਜ਼ ਲਗਾ ਕੇ ਤੁਹਾਨੂੰ ਮਸਾਜ ਦੱਸ ਦਿੰਦੇ ਆ ਵੀ ਕਿਵੇਂ ਕਰਨੀ। ਆਪਾਂ ਤੁਹਾਨੂੰ ਮਲੱਠੀ ਸੀਰਮ ਲਗਾ ਕੇ ਮਸਾਜ ਦੱਸ ਦਿੰਨੇ ਆ ਵੀ ਕਿਵੇਂ ਕਰਨੀ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਇਹ ਨਾਈਟ ਨੂੰ ਲਗਾਉਣੀਆਂ, ਤੁਸੀਂ ਜਦੋਂ ਵੀ ਸੌਣਾ ਆਪਦਾ ਫੇਸ ਆ ਜਿਹੜਾ ਵਾਸ਼ ਕਰ ਲੈਣਾ ਪਹਿਲਾਂ ਚੰਗੀ ਤਰ੍ਹਾਂ। ਫੇਸ ਵਾਸ਼ ਕਰਕੇ ਉਸ ਤੋਂ ਬਾਅਦ ਤੁਸੀਂ ਆਪਦੇ ਫੇਸ ਤੇ ਇਹ ਜਿਵੇਂ ਹੁਣ ਆਪਾਂ ਸੀਰਮ ਲਗਾਉਣਾ, ਠੀਕ ਆ। ਆ ਦੇਖੋ ਮੈਂ ਫੇਸ ਤੇ ਲਗਾ ਲਿਆ। ਐਵੇਂ ਕਰਕੇ ਮਸਾਜ ਕਰਨ ਦਾ ਤਰੀਕਾ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਸਾਰੀਆਂ ਚੀਜ਼ਾਂ ਨਾਲ ਮਸਾਜ ਐਵੇਂ ਹੀ ਕਰਨੀ ਜਿਵੇਂ ਆਪਾਂ ਤੁਹਾਨੂੰ ਦੱਸ ਦਿਆਂਗੇ, ਠੀਕ ਆ। ਤੇ ਕਰਨੀ ਨਾਈਟ ਨੂੰ ਆ, ਡੇ ਨੂੰ ਨਹੀਂ ਕਰਨੀ, ਠੀਕ ਆ। ਜਿਹੜੀ ਮਸਾਜ ਆ 10 ਤੋਂ 15 ਮਿੰਟ ਕਿਸੇ ਵੀ ਆਇਲ ਦੀ ਜਿਹੜੀ ਕਰਨੀ ਆ ਤੁਸੀਂ, ਕੋਈ ਵੀ ਆਇਲੀ ਚੀਜ਼ ਦੀ ਕਰਨੀ ਉਹ ਰਾਤ ਨੂੰ ਕਰਿਆ ਕਰੋ। ਐਵੇਂ ਕਰਕੇ ਸਭ ਤੋਂ ਪਹਿਲਾਂ ਜਿਹੜਾ ਆਪਣੇ ਫੋਰਹੈਡ ਤੇ wrinkles ਵਗੈਰਾ, finelines ਬਣੀਆਂ ਹੁੰਦੀਆਂ, ਉਸ ਤੇ ਕਿਵੇਂ ਕਰਨੀ, ਸਭ ਤੋਂ ਪਹਿਲਾਂ ਆਹ ਵਾਲੀਆਂ ਤਿੰਨ ਉਂਗਲਾਂ ਚੱਕਣੀਆਂ ਨੇ, ਠੀਕ ਹੈ। ਐਵੇਂ ਕਰਕੇ ਐਵੇਂ ਇਸ ਚੀਜ਼ ਨੂੰ, ਠੀਕ ਆ। ਫਿਰ ਤੁਸੀਂ ਐਵੇਂ ਕਰਨਾ ਤਾਂ ਕਿ ਜਿਹੜੀ ਆਪਣੀ ਫੇਸ ਦੀ ਸ਼ੇਪ ਆ ਉਹ ਵੀ ਵਧੀਆ ਰਵੇ ਤੇ ਕਿਸੇ ਵੀ ਤਰ੍ਹਾਂ ਦੇ ਦਾਗ ਧੱਬੇ wrinkles ਪਈਆਂ ਜਿਹੜੀਆਂ ਉਹ ਬਹੁਤ ਜਲਦੀ ਰਿਮੂਵ ਹੋ ਜਾਂਦੀ ਹੈ। ਜੇ ਤੁਸੀਂ ਮਤਲਬ ਲਗਾਤਾਰ 15 ਦਿਨ ਐਵੇਂ ਮਸਾਜ ਕਰੋਗੇ ਇਹਨਾਂ ਚੀਜ਼ਾਂ ਦੀ ਤਾਂ ਤੁਹਾਨੂੰ ਆਪਦੇ ਮਤਲਬ ਫੇਸ 'ਚ ਆਪਣੇ ਆਪ ਫਰਕ ਦਿਸੂਗਾ, ਤੁਸੀਂ ਖੁਦ ਦੇਖੋਗੇ ਇਹ ਚੀਜ਼ ਨੂੰ, ਠੀਕ ਆ। ਐਵੇਂ ਕਰਕੇ ਇਸ ਚੀਜ਼ ਨੂੰ ਇੱਥੇ, ਠੀਕ ਆ। ਫਿਰ ਆ ਜਿਵੇਂ ਦੋ ਉਂਗਲਾਂ ਲੈ ਲੈਣਗੇ ਐਵੇਂ ਇੱਥੋਂ, ਠੀਕ ਆ, ਇੱਥੋਂ ਐਵੇਂ, ਮਤਲਬ ਨਾ ਆਹ ਚੀਜ਼ 'ਚ ਨਹੀਂ ਜਾਣੀ ਚਾਹੀਦੀ। ਆਹ ਚੀਜ਼ ਆਪਣੇ ਬਣੀ ਹੋਈ ਆ ਨਾ ਜਿਹੜੀ, ਆਹ ਚੀਜ਼ ਇੱਥੋਂ ਜਾਣੀ ਹੈ ਇਸ ਤੋਂ ਐਵੇਂ ਇਹ ਵੀ, ਠੀਕ ਆ। 5 ਤੋਂ 7 ਵਾਰੀ ਇਹ ਚੀਜ਼ ਕਰਨੀ ਤੁਸੀਂ, ਠੀਕ ਆ। ਫਿਰ ਤੁਸੀਂ ਇੱਥੋਂ ਐਵੇਂ ਕਰ ਕਰਕੇ ਫਿਰ ਇੱਧਰੋਂ, ਠੀਕ ਆ। ਫਿਰ ਤੁਸੀਂ ਇਸ ਚੀਜ਼ ਤੋਂ ਜਿਵੇਂ ਆਹ ਚੀਜ਼ ਐਵੇਂ ਇੱਕ ਹੱਥ ਨਾਲ ਵੀ ਕਰ ਸਕਦੇ ਹੋ, ਦੋਨਾਂ ਨਾਲ ਵੀ ਕਰ ਸਕਦੇ ਹੋ, ਠੀਕ ਆ। ਇਸ ਨੂੰ ਆਈਬ੍ਰੋ ਨੂੰ ਐਵੇਂ, ਕਿਉਂਕਿ ਜਦੋਂ ਆਪਾਂ ਮਸਾਜ ਕਰਦੇ ਹਾਂ ਉਦੋਂ ਜਿਹੜਾ ਆਪਣਾ ਬਲੱਡ ਸਰਕੂਲੇਸ਼ਨ ਆ ਉਹ ਤੇਜ਼ ਹੋ ਜਾਂਦਾ, ਜਿਹਦੇ ਨਾਲ ਸਕਿਨ ਤੇ ਗਲੋ ਵੀ ਆਉਂਦਾ ਤੇ wrinkles ਵੀ ਖਤਮ ਹੁੰਦੇ ਐਵੇਂ ਕਰਕੇ। ਫਿਰ ਇੱਕ ਮਤਲਬ ਕਮੈਂਟ ਭੈਣਾਂ ਹੋਰ ਕਰਨੀਆਂ ਵੀ ਜਦੋਂ ਕਿਸੇ ਵੀ ਤਰ੍ਹਾਂ ਦੀ ਆਪਾਂ ਮਸਾਜ ਕਰਦੇ ਹਾਂ ਕੋਈ ਵੀ, ਚਾਹੇ ਉਹ ਕੋਕੋਨਟ ਆਇਲ ਆ, ਚਾਹੇ ਉਹ ਦੇਸੀ ਘਿਓ ਆ, ਚਾਹੇ ਉਹ ਵੈਸਲੀਨ ਆ, ਗ੍ਰੇਸਲੀਨ ਆ, ਗੁਲਾਬ ਜਲ ਆ ਜਾਂ ਮਲੱਠੀ ਸੀਰਮ ਆ, ਤਾਂ ਐਲੋਵੀਰਾ ਜੈਲ ਆ ਜਾਂ ਤਾਂ ਫਿਰ ਤੁਸੀਂ ਫੇਸ ਧੋਣਾ ਨਹੀਂ ਜੀ, ਫੇਸ ਧੋਣਾ ਨਹੀਂ। ਤੁਸੀਂ ਜਿਹੜੀ ਮਸਾਜ ਇਹ ਕਰਨੀ ਆ ਸਿਰਫ ਉਦੋਂ ਹੀ ਕਰਨੀ ਆ ਜਦੋਂ ਤੁਸੀਂ ਬਿਲਕੁਲ ਬੈੱਡ ਤੇ ਪੈਣਾ, ਠੀਕ ਆ। ਪਏ ਵੀ ਕਰ ਸਕਦੇ ਹੋ, ਬੈਠ ਕੇ ਵੀ ਕਰ ਸਕਦੇ ਹੋ, ਠੀਕ ਆ। ਫੇਸ ਨੂੰ ਧੋ ਕੇ ਉਸ ਤੋਂ ਬਾਅਦ ਤੁਸੀਂ ਉਵੇਂ ਓਵਰਨਾਈਟ ਲਈ ਛੱਡ ਦੇਣਾ ਫੇਸ। ਸਵੇਰ ਉੱਠ ਕੇ ਜਿਹੜਾ ਵੀ ਤੁਸੀਂ ਆਪਦਾ ਜਿਵੇਂ ਵੀ ਫੇਸ ਧੋਣੇ ਹੋ ਉਵੇਂ ਧੋ ਲੈਣਾ ਬਸ, ਠੀਕ ਆ। ਨਾਲ ਦੀ ਨਾਲ ਫੇਸ ਨਹੀਂ ਧੋਣਾ। ਇਹਨਾਂ ਨਾਲ ਇਹ ਜਿਹੜੀਆਂ ਚੀਜ਼ਾਂ ਤੁਸੀਂ ਯੂਜ਼ ਕਰੋਗੇ ਨਾ, ਇਹਨਾਂ ਨਾਲ ਕੋਈ ਵੀ ਇਹ ਨਹੀਂ ਹੈਗਾ ਵੀ ਤੁਹਾਡਾ ਫੇਸ ਚਿਪਚਿਪਾ ਲੱਗੂਗਾ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫੇਸ ਤੇ ਮਤਲਬ ਤੁਹਾਨੂੰ ਐਂ ਲੱਗੂਗਾ ਵੀ ਤੁਹਾਡਾ ਫੇਸ ਤੇ ਚਿਪਚਿਪਾ ਹੋਇਆ ਪਿਆ, ਚਿਕਨਾਈ ਆ ਜਾਂ ਤੁਹਾਨੂੰ ਕੁਛ ਵੀ ਹੁੰਦਾ, ਐਵੇਂ ਦਾ ਕੁਛ ਨਹੀਂ। ਜਦੋਂ ਆਪਾਂ ਮਸਾਜ ਕਰਾਂਗੇ ਸਾਰੀਆਂ ਚੀਜ਼ਾਂ ਜਿਹੜੀਆਂ ਵਿੱਚ ਕਵਰ ਹੋ ਜਾਣਗੀਆਂ ਪੂਰੀ ਤਰ੍ਹਾਂ ਨਾਲ, ਜਿਹੜੀਆਂ ਅੰਦਰ ਆਪਣੀ ਸਕਿਨ ਦੇ ਚਲੀਆਂ ਜਾਣਗੀਆਂ, ਕੋਈ ਵੀ ਭੋਰਾ ਵੀ ਇਸ ਚੀਜ਼ ਨੂੰ ਮਹਿਸੂਸ ਨਹੀਂ ਹੋਊ, ਠੀਕ ਆ। ਤੇ ਚਲੋ ਜੀ, ਹੁਣ ਆਪਾਂ ਜਿਹੜਾ ਕੀ ਹੈ, ਹਾਂਜੀ, ਉਸ ਤੋਂ ਬਾਅਦ ਜਦੋਂ ਤੁਸੀਂ ਇਹਨੂੰ ਮਸਾਜ ਕਰਨੀ ਓਵਰਨਾਈਟ ਬਾਅਦ ਸਵੇਰ ਆਪਦਾ ਫੇਸ ਆ ਜਿਹੜਾ ਉਵੇਂ ਧੋ ਲੈਣਾ। ਤੇ ਇਹ ਸੀਗਾ ਆਪਣਾ ਜਿਹੜਾ ਨਾਈਟ ਦਾ ਮਤਲਬ ਰੁਟੀਨ, ਜਿਹੜੀਆਂ ਚੀਜ਼ਾਂ ਆਪਾਂ ਮਸਾਜ ਕਰਦੇ ਆ, ਤੇ ਸਾਰੀਆਂ ਭੈਣਾਂ ਜ਼ਰੂਰ ਟਰਾਈ ਕਰਿਓ, ਠੀਕ ਆ। ਤੇ ਇਹਦੇ ਨਾਲ ਫੇਸ ਦਾ ਜਿਹੜਾ ਬਹੁਤ ਜ਼ਿਆਦਾ ਤੁਹਾਨੂੰ ਦੱਸਿਆ ਵੀ ਬਹੁਤ ਜ਼ਿਆਦਾ ਫਰਕ ਪਊਗਾ। ਉਮੀਦ ਕਰਦੀ ਹਾਂ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਚਲੋ ਜੀ ਠੀਕ ਆ, ਓਕੇ, ਮਿਲਦੇ ਆ ਕੱਲ੍ਹ ਨੂੰ ਕੁਛ ਨਵਾਂ ਲੈ ਕੇ। Bye bye.